ਤੇ ਵੀਡੀਓ 'ਚ ਮੈਂ ਦੇਖਿਆ ਕਿ ਸੱਜਲ ਕੁਮਾਰ ਮਹਿਤਾ ਜੀ ਦੇ ਨਾਲ ਇਹਦੀ ਅਣਬਣ ਹੋਈ ਹੈ। ਮੈਂ ਉਹ ਵੀਡੀਓ ਵੀ ਵੇਖੀ ਜਿਹਦੇ ਅੰਦਰ ਇਹਨੂੰ ਬਲੈਕਮੇਲ ਕਰਕੇ ਪੈਸੇ ਮੰਗਦਾ ਪਿਆ। ਜਦੋਂ ਮੈਂ ਵੇਖੀ ਇਹ ਵੀਡੀਓ ਤੇ ਉਸ ਤੋਂ ਬਾਅਦ ਮੈਂ ਲਾਸਟ ਦੇਖਿਆ ਕਿ ਰਮੇਸ਼ ਕੁਮਾਰ ਜੀ ਸਾਨੂੰ ਨੱਥੂ ਲਾਲ ਜੀ ਨੇ ਮੇਰੇ ਤੇ ਐਲੀਗੇਸ਼ਨ ਲਾਏ ਨੇ। ਮੇਰੇ ਚਾਚਾ ਜੀ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਪੰਜਾਹ ਮੰਗਣ ਲੱਗ ਗਿਆ ਤੇ ਇਹਨੇ ਮੈਨੂੰ ਜੋ ਵੀ ਕਿਹਾ ਨੇ ਕਿਹਾ, ਮੇਰੇ ਕੋਲ ਸਬੂਤ ਮੰਗਣਾ ਚਾਹੁੰਦਾ ਸਾਰੇ। ਰਮੇਸ਼ ਤੁਹਾਨੂੰ ਪਤਾ ਤਾਂ ਹੈ, ਇਹ ਗਰੀਬਾਂ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ, ਬਲੈਕਮੇਲਿੰਗ ਕਰਨੀ, ਤੇਜ਼ਾਬ ਦਿਖਾ ਕੇ ਲੋਕਾਂ ਨੂੰ ਡਰਾਉਣਾ, ਫਰੋੜੀ ਬੰਦਾ ਇੱਕ ਨੰਬਰ ਦਾ, ਤੁਹਾਨੂੰ ਪਤਾ ਹੀ ਹੈ ਪ੍ਰਦੀਪ ਜੀ।
ਇਹਨਾਂ ਨੇ ਮੈਨੂੰ ਪੰਜਾਹ ਹਜ਼ਾਰ ਰੁਪਏ ਵਾਸਤੇ ਬਲੈਕਮੇਲ ਕਰਿਆ, ਮੈਂ ਨਹੀਂ ਦਿੱਤੇ। ਰਾਜਪੁਰੇ ਤੁਸੀਂ ਪੁੱਛੋ ਸਹੀ ਕਿਸੇ ਕੋਲ, ਕਿਆ ਇਹਨਾਂ ਦੀ ਕੀ ਕੀ ਵਜੂਦ ਹੈ ਔਰ ਕੀ ਕਰਦੇ ਹੈ।
ਕਾਨੂੰਨੀ ਕਾਰਵਾਈ ਸਾਨੂੰ ਕਰਨੀ ਪੈਣੀ ਹੈ, ਐਸੇ ਬਲੈਕਮੇਲੀਆਂ ਨੂੰ ਦੱਸਣਾ ਪੈਣਾ, ਨਹੀਂ ਤਾਂ ਇਹ ਤਾਂ ਸਾਰੇ ਸ਼ਹਿਰ ਨੂੰ ਖਾ ਜਾਣਗੇ। ਸਾਡੀਆਂ ਲੋਕੇਸ਼ਨਾਂ ਚੈੱਕ ਕਰੋ, ਸਾਡੇ ਘਰ ਦੇ ਬਾਹਰੋਂ ਸੀਸੀਟੀਵੀ ਲੱਗੇ ਪਏ ਨੇ, ਸਾਡੇ ਘਰ ਦੇ ਸੀਸੀਟੀਵੀ ਚੈੱਕ ਕਰੋ ਅਸੀਂ ਕਿੱਥੇ ਸੀਗੇ। ਐਕਚੁਅਲੀ ਬਲੈਕਮੇਲੀਆ ਬਲੈਕਮੇਲੀਆ ਇਹਨਾਂ ਦਾ ਵਪਾਰ ਬਣਾਇਆ ਹੋਇਆ ਇਹਨਾਂ ਨੇ, ਲੋਕਾਂ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ। ਹੁਣ ਮੈਂ ਕੁਝ ਅਲਫਾਜ਼ ਨਹੀਂ ਬੋਲਣਾ ਚਾਹੁੰਦਾ ਕਿ ਨਹੀਂ ਚੰਗਾ ਲੱਗਦਾ ਇੱਥੇ ਬੋਲਦੇ।
ਸਰਜੂ ਜੀ, ਇੱਕ ਮਾਮਲਾ ਸਾਹਮਣੇ ਆ ਰਿਹਾ ਜਿਹੜਾ ਆਪਣਾ ਰਮੇਸ਼ ਤੇ ਜਿਹੜਾ ਸੱਜਲ ਦਾ, ਤੇ ਉਸ 'ਚ ਰਮੇਸ਼ ਜੀ ਵੱਲੋਂ ਨਾ ਤੁਹਾਡੇ ਤੇ ਐਲੀਗੇਸ਼ਨ ਲਾਏ ਗਏ ਕਿ ਵੀ ਤੁਸੀਂ ਮਾਰ- ਇਸ ਸਾਰੇ ਮਾਮਲੇ 'ਚ ਤੁਸੀਂ ਸੰਬੰਧਿਤ ਹੋ।
ਪਹਿਲੇ ਪ੍ਰਦੀਪ ਜੀ ਤੁਹਾਨੂੰ ਨਮਸਕਾਰ ਬਹੁਤ ਬਹੁਤ ਨਿਊਜ਼ ਨੜਿੰਨਵੇਂ ਦਾ ਮੇਰੇ ਲਈ, ਠੀਕ ਹੈ ਜੀ। ਮੈਂ ਤਾਂ ਦਸ ਮਿੰਟ ਪਹਿਲਾਂ ਇਹ ਵੀਡੀਓ ਵੇਖੀ ਤੇ ਵੀਡੀਓ 'ਚ ਮੈਂ ਦੇਖਿਆ ਕਿ ਸੱਜਲ ਕੁਮਾਰ ਮਹਿਤਾ ਜੀ ਦੇ ਨਾਲ ਇਹਦੀ ਅਣਬਣ ਹੋਈ ਹੈ। ਮੈਂ ਉਹ ਵੀਡੀਓ ਵੀ ਵੇਖੀ ਜਿਹਦੇ ਅੰਦਰ ਇਹਨੂੰ ਬਲੈਕਮੇਲ ਕਰਕੇ ਪੈਸੇ ਮੰਗਦਾ ਪਿਆ। ਮੈਂ ਵੀਹ ਹਜ਼ਾਰ ਦਾ ਉਹ ਵੀ ਦੇਖਿਆ, ਇਹਦਾ ਗੂਗਲ ਪੇ ਵੀ ਦੇਖਿਆ ਜਿਹਦੇ ਅੰਦਰ ਪੈਸੇ ਲੈ ਰਿਹਾ, ਠੀਕ ਹੈ ਜੀ। ਜਦੋਂ ਮੈਂ ਵੇਖੀ ਇਹ ਵੀਡੀਓ ਤੇ ਉਸ ਤੋਂ ਬਾਅਦ ਮੈਂ ਲਾਸਟ ਦੇਖਿਆ ਕਿ ਰਮੇਸ਼ ਕੁਮਾਰ ਜੀ ਸਾਨੂੰ ਨੱਥੂ ਲਾਲ ਜੀ ਨੇ ਮੇਰੇ ਤੇ ਐਲੀਗੇਸ਼ਨ ਲਾਏ ਨੇ। ਮੈਨੂੰ ਕਹਿੰਦੇ ਨੇ ਕਿ ਤੂੰ ਜੂਆ ਸੱਟੇ ਦਾ ਕੰਮ ਕਰਦਾ, ਤੇਰੇ ਕੋਲ ਨਕਲੀ ਲਾਇਸੈਂਸ ਨੇ, ਹਥਿਆਰ ਨੇ, ਠੀਕ ਹੈ ਜੀ। ਪਹਿਲੀ ਗੱਲ ਤਾਂ ਮੇਰੇ ਕੋਲ ਜਿਹੜਾ ਹਥਿਆਰ ਹੈਗਾ ਕੋਈ ਵੀ ਲਾਇਸੈਂਸ ਹੈ, ਲਾਇਸੈਂਸ ਹੈ ਉਹਦਾ, ਤੇ ਮੇਰੇ ਜਿਹੜਾ ਛੋਟਾ ਭਰਾ ਨਿਖਿਲ ਹੈ ਉਹਦੇ ਕੋਲ ਵੀ ਲਾਇਸੈਂਸ ਹੀ ਹੈਗਾ ਜੀ।
ਇਹ ਕਿਆ ਕਾਰਨ ਹੋ ਸਕਦਾ ਹੈ ਜਦ ਲੜਾਈ ਝਗੜਾ ਉਹਨਾਂ ਦੋਨਾਂ ਦਾ ਹੈ ਤੇ ਤੁਹਾਡੇ ਤੇ ਕਿਉਂ ਉਹਨਾਂ ਨੇ ਐਲੀਗੇਸ਼ਨ ਲਾਏ ਹੈ ਸਾਰੇ?
ਐਕਚੁਅਲੀ ਅੱਜ ਤੋਂ ਅਸੀਂ ਸਾਲ ਪਹਿਲਾਂ ਇੱਕ ਦੁਕਾਨ ਲਿੱਤੀ ਸੀਗੀ, ਮੇਰੇ ਚਾਚਾ ਜੀ ਨੇ ਦੁਕਾਨ ਲਿੱਤੀ ਸੀਗੀ। ਦੁਕਾਨ ਦੇ ਅੰਦਰ ਇਹ ਦੁਕਾਨ 'ਤੇ ਕਿਰਾਏ 'ਤੇ ਰਹਿੰਦਾ ਸੀਗਾ ਉੱਥੇ, ਕਿਰਾਏ 'ਤੇ ਕਿਰਾਏ 'ਤੇ ਲਿੱਤੀ ਸੀ ਇਹਨੇ। ਕਿਰਾਏ ਤੋਂ ਲੈਣ ਤੋਂ ਬਾਅਦ ਜਿਹੜੇ ਮਾਲਕ ਸੀਗੇ ਉਹਨਾਂ ਨੇ ਖਾਲੀ ਕਰਾਤੀ ਦੁਕਾਨ ਇਹਨਾਂ ਦੀ, ਠੀਕ ਹੈ ਜੀ। ਤੇ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਦੋ ਲੱਖ ਰੁਪਏ ਲੈ ਗਿਆ ਤੇ ਮੇਰੇ ਚਾਚਾ ਜੀ ਨੂੰ ਬਲੈਕਮੇਲ ਕਰਤੇ ਕਰਕੇ ਉਹਨਾਂ ਕੋਲ ਪੰਜਾਹ ਰੁਪਏ ਮੰਗਣ ਲੱਗ ਗਿਆ। ਮੇਰੇ ਚਾਚਾ ਜੀ ਕਹਿੰਦੇ ਕਿ ਮੈਂ ਤੈਨੂੰ ਪੰਜਾਹ ਰੁਪਏ ਕਿਸ ਚੀਜ਼ ਦੇ ਦੇਵਾਂ, ਠੀਕ ਹੈ ਜੀ। ਤੇ ਉਸ ਕਰਕੇ ਇਹਨਾਂ ਨੇ ਮੇਰੇ ਤੇ ਐਲੀਗੇਸ਼ਨ ਲਾਏ ਨੇ ਔਰ ਬੇਬੁਨਿਆਦ ਐਲੀਗੇਸ਼ਨ ਲਾਏ ਨੇ। ਇਸ 'ਚ ਕੋਈ ਸੱਚਾਈ ਨਹੀਂ ਹੈ, ਕੁਛ ਨਹੀਂ ਹੈਗੀ। ਤੇ ਇਹਨੇ ਮੈਨੂੰ ਜੋ ਵੀ ਕਿਹਾ ਨੇ ਕਿਹਾ, ਮੇਰੇ ਕੋਲ ਸਬੂਤ ਮੰਗਣਾ ਚਾਹੁੰਦਾ ਸਾਰੇ। ਇਹਨੇ ਜਿਹੜੇ ਜਿਹੜੇ ਮੇਰੇ ਤੇ ਐਲੀਗੇਸ਼ਨ ਲਾਏ ਮੇਰੇ ਕੰਮਕਾਰ ਤੇ, ਮੇਰੇ ਵਪਾਰ ਤੇ, ਮੇਰੇ ਪੂਰੇ ਪਰਿਵਾਰ ਤੇ ਜਾਂ ਮੇਰੇ ਤੇ ਜਿਹੜੇ ਹਥਿਆਰਾਂ ਦਾ ਲਾਇਆ, ਮੈਂ ਪੁੱਛਣਾ ਚਾਹੁੰਦਾ। ਇਹ ਕਹਿੰਦਾ ਕਿ ਮੇਰੇ ਕੋਲ ਜਿਹੜਾ ਲਾਇਸੈਂਸ ਹੈ ਉਹ ਨਕਲੀ ਤੇ ਫਰਜ਼ੀ ਤੇ ਤਿਆਰ ਹੋਇਆ ਪਿਆ। ਇਹਦਾ ਮਤਲਬ ਕਿ ਪੁਲਿਸ ਪ੍ਰਸ਼ਾਸਨ, ਐਸਡੀਐਮ ਸਾਹਿਬ ਇਹ ਸਭ ਤੇ ਐਲੀਗੇਸ਼ਨ ਲਾ ਰਿਹਾ।
ਤੇ ਆਪਣਾ ਇਹ ਸੱਜਲ ਤੇ ਚਿਰਾਗ ਜਿਹੜੇ ਨਾਮ ਲੈ ਰਹੇ ਆ ਇਹ, ਉਹਨਾਂ ਦਾ ਤੁਹਾਡੇ ਨਾਲ ਕੀ ਸੰਬੰਧ ਹੈ?
ਚਿਰਾਗ ਮੇਰਾ ਛੋਟਾ ਭਰਾ ਹੈ ਤੇ ਸੱਜਲ ਮੇਰਾ ਛੋਟਾ ਭਰਾ ਹੈ। ਰਾਤੀ ਮੈਨੂੰ ਲੇਟ ਨਾਈਟ ਕਾਲ ਆਈ ਸੀ ਇਹਨਾਂ ਦੀ। ਜਦੋਂ ਕਾਲ ਆਈ ਤਾਂ ਮੈਂ ਕਾਲ ਅਟੈਂਡ ਨਹੀਂ ਕਰ ਪਾਇਆ। ਮੈਂ ਜਦੋਂ ਸਵੇਰੇ ਅੱਠ ਵਜੇ ਉੱਠਿਆ ਤੇ ਮੈਂ ਕਾਲ ਕੀਤੀ ਚਿਰਾਗ ਨੂੰ, ਚਿਰਾਗ ਨੇ ਮੇਰਾ ਫੋਨ ਚੁੱਕਿਆ ਨਹੀਂ। ਫਿਰ ਮੈਂ ਸੱਜਲ ਨੂੰ ਫੋਨ ਕੀਤਾ। ਸੱਜਲ ਕਹਿੰਦੇ ਐਵੇਂ ਰਾਤੀ ਨਾ ਗੱਲ ਹੋ ਗਈ ਸੀ, ਘਰ ਦੇ ਬਾਹਰ ਖੜ੍ਹੇ ਸੀਗੇ ਯਾਰ ਦੋਸਤ ਸਾਰੇ, ਤੇ ਅਸੀਂ ਉੱਥੋਂ ਪਹਿਲੇ ਇਹਦਾ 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 ਮੁੰਡਾ ਤੇ ਆਪ ਨਾਲ ਨਸ਼ੇ ਧੁੱਤ ਸੀਗੇ, ਪੂਰੇ ਨਸ਼ੇ 'ਚ ਸੀਗੇ, ਤੇ ਪਹਿਲਾਂ ਸਾਨੂੰ ਤੇਜ਼ਾਬ ਦੀ ਬੋਤਲ ਲੈ ਕੇ ਬਲੈਕਮੇਲ ਕਰਕੇ, ਬਲੈਕਮੇਲ ਕਰਨ ਤੋਂ ਬਾਅਦ ਭੱਜ ਗਏ, ਚਲੇ ਗਏ ਉੱਥੋਂ ਦੀ।
ਇਹ ਤੁਹਾਨੂੰ ਇਹਨਾਂ ਨੇ ਦੱਸਿਆ ਸੱਜਲ ਜੀ?
ਮੈਨੂੰ ਸੱਜਲ ਮੈਨੂੰ ਸੱਜਲ ਨੇ ਗੱਲ ਦੱਸੀ ਹੈ।
ਤੁਸੀਂ ਨਾਲ ਨਹੀਂ ਸੀਗੇ?
ਨਹੀਂ ਨਹੀਂ, ਮੈਂ ਤਾਂ ਆਪਣੇ ਘਰ ਸੀਗਾ।
ਲੇਕਿਨ ਰਮੇਸ਼ ਜੀ ਤਾਂ ਇਹ ਕਹਿ ਰਹੇ ਕਿ ਮੇਰੇ ਕੋਲ ਸੀਸੀਟੀਵੀ ਹੈ, ਕੋਈ ਗੱਡੀ ਨੰਬਰ ਵੀ ਦੱਸ ਰਹੇ ਆ।
ਰਮੇਸ਼ ਜੀ ਤਾਂ ਤੁਹਾਨੂੰ ਰਮੇਸ਼ ਜੀ ਤੁਹਾਨੂੰ ਪਤਾ ਤਾਂ ਹੈ, ਇਹ ਗਰੀਬਾਂ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ, ਬਲੈਕਮੇਲਿੰਗ ਕਰਨੀ, ਤੇਜ਼ਾਬ ਦਿਖਾ ਕੇ ਲੋਕਾਂ ਨੂੰ ਡਰਾਉਣਾ, ਠੀਕ ਹੈ ਜੀ, ਲੋਕਾਂ ਦੀ ਪ੍ਰੋਪਰਟੀਆਂ ਦੱਬਣੀਆਂ, ਪੁਰਾਣੇ ਰਿਕਾਰਡ ਕੱਢੋ ਇਹਨਾਂ ਦੇ। ਅਸੀਂ ਤਾਂ ਕੱਢਦੇ ਨਹੀਂ ਕਿ ਚਲੋ ਸ਼ਹਿਰਦਾਰੀ ਹੈ, ਚੰਗਾ ਨਹੀਂ ਲੱਗਦਾ ਕਿਸੇ ਗੱਲ ਤੇ ਕਿ ਸਾਡਾ ਹੀ ਪਰਿਵਾਰ ਹੈ ਇੱਕ।
ਤੇ ਇਹ ਮਨੋਹਰ ਜੀ ਤੇ ਨਿਖਿਲ ਦਾ ਵੀ ਨਾਮ ਲੈ ਰਹੇ ਆ, ਉਹ ਕੌਣ ਹੈ?
ਮਨੋਹਰ ਜੀ ਮੇਰੇ ਚਾਚਾ ਜੀ ਨੇ, ਨਿਖਿਲ ਮੇਰਾ ਛੋਟਾ ਭਰਾ ਹੈ, ਮਨੋਹਰ ਜੀ ਦਾ ਬੇਟਾ ਹੈ।
ਠੀਕ ਹੈ।
ਠੀਕ ਹੈ ਜੀ।
ਤੇ ਅ, ਮਨੋਹਰ ਜੀ, ਅ, ਕਿਆ ਕਹਿਣਾ ਚਾਹੋਗੇ ਤੁਸੀਂ? ਅ, ਤੁਹਾਡਾ ਵੀ ਤੇ ਤੁਹਾਡੇ ਬੇਟੇ ਦਾ ਵੀ ਨਾਮ ਲਿੱਤਾ ਜਾ ਰਿਹਾ ਕਿ ਵੀ ਤੁਸੀਂ ਵੀ ਨਾਲ ਸੀਗੇ ਰਾਤ ਨੂੰ ਜਦ ਅਟੈਕ ਉਟੂਕ ਆਏ ਸੀਗੇ ਘਰ ਕਰਨ। ਕਿਹੜੀ ਗੱਡੀ ਸੀ ਉਹ? ਚੌਵੀ ਬਾਈ ਪਤਾ ਨਹੀਂ ਕਿਹੜੀ ਗੱਡੀ ਦਾ।
ਬਾਈ ਚੌਵੀ ਗੱਡੀ ਸਾਡੇ ਕੋਲ ਨਾ ਕਿਸੇ ਦੋਸਤ ਕੋਲ ਹੈਗੀ ਹੈ, ਨਾ ਹੀ ਸਾਡੇ ਕੋਲ ਕੋਈ ਗੱਡੀ ਹੈਗੀ ਹੈ।
ਹੂੰ ਠੀਕ ਹੈ।
ਸਾਡੀ ਜਿਹੜੀ ਗੱਡੀਆਂ ਕਿ ਰਜਿਸਟਰਡ ਗੱਡੀ ਆਪਣੇ ਨਾਮ ਦੀ ਹੈਗੀਆਂ। ਇਹਨਾਂ ਵਾਂਗੂ ਨਹੀਂ ਕਿ ਬੈਂਕਾਂ ਤੋਂ ਫਰੋਡ ਕਰ ਕਰਕੇ ਗੱਡੀਆਂ ਚੱਕੀ ਫਿਰਦੇ ਨੇ। ਫਰੋਡੀ ਬੰਦਾ ਇੱਕ ਨੰਬਰ ਦਾ, ਤੁਹਾਨੂੰ ਪਤਾ ਹੀ ਹੈ ਪ੍ਰਦੀਪ ਜੀ।
ਹਾਂਜੀ।
ਜੇ ਤੁਹਾਨੂੰ ਨਾ ਪਤਾ ਕਿਸੇ ਗੱਲ ਦਾ ਤਾਂ ਸ਼ਹਿਰ ਜਾ ਕੇ ਪੁੱਛ ਸਕਦੇ ਹੋ।
ਤੁਸੀਂ ਰਾਤ ਨੂੰ ਕਿੱਥੇ ਸੀਗੇ ਮਤਲਬ?
ਮੈਂ ਰਾਤ ਨੂੰ ਆਪਣੇ ਘਰ ਸੀਗਾ, ਮੇਰੀ ਲੋਕੇਸ਼ਨ ਚੈੱਕ ਕਰਾ ਲਓ, ਤੇ ਬੇਟਾ ਮੇਰਾ ਵੀ ਮੇਰੇ ਨਾਲ ਸੀਗਾ। ਬਾਕੀ ਇਹਨਾਂ ਨੇ ਇਹਨਾਂ ਨੇ ਮੈਨੂੰ ਪੰਜਾਹ ਹਜ਼ਾਰ ਰੁਪਏ ਵਾਸਤੇ ਬਲੈਕਮੇਲ ਕਰਿਆ, ਮੈਂ ਨਹੀਂ ਦਿੱਤੇ। ਤੇ ਇਹ ਉਸ ਮੇਰੇ ਕੋਲ ਦੋ ਤਿੰਨ ਵਾਰੀ ਆਇਆ ਵੀ ਹੈਗਾ ਕਿ ਮੈਨੂੰ ਦੇ ਦੇ ਪੰਜਾਹ ਹਜ਼ਾਰ। ਮੈਂ ਕਿਹਾ ਮੈਂ ਕਿਸ ਚੀਜ਼ ਦੇ ਦਾਂ ਤੈਨੂੰ ਪੰਜਾਹ ਹਜ਼ਾਰ? ਬਿਲਡਿੰਗ ਮੈਂ ਉੱਥੋਂ ਲਈ ਹੈਗੀ, ਕਬਜ਼ਾ ਮੈਨੂੰ ਉਹਨਾਂ ਦਿਆ ਦਿੱਤਾ ਹੈਗਾ, ਤੂੰ ਮੇਰੇ ਨਾਮ ਇਸ ਤਰ੍ਹਾਂ ਬੋਲੀ ਜਾਂਦਾ ਹੈਗਾ। ਤੇ ਇਹਨਾਂ ਦਾ ਕੰਮ ਇਹੀ ਹੈ। ਰਾਜਪੁਰੇ ਤੁਸੀਂ ਪੁੱਛੋ ਸਹੀ ਕਿਸੇ ਕੋਲ, ਕਿਆ ਇਹਨਾਂ ਦੀ ਕੀ ਕੀ ਵਜੂਦ ਹੈ ਔਰ ਕੀ ਕਰਦੇ ਹੈ। ਇਹਨਾਂ ਨੇ ਕੋਈ ਘਰ ਛੱਡਿਆ ਵੀ ਹੈ?
ਮਨੋਹਰ ਜੀ, ਇਹ ਤਾਂ ਤੁਸੀਂ ਵਰਸ਼ਨ ਦੇਣ ਲਈ ਸਾਡੇ ਕੋਲ ਆ ਗਏ ਆ ਸਟੂਡੀਓ, ਹੈ ਨਾ? ਜੇ ਤੁਸੀਂ ਨਾ ਆਉਂਦੇ ਤਾਂ ਲੋਕੀ ਇਹੀ ਸਮਝਦੇ ਕਿ ਸ਼ਾਇਦ ਤੁਸੀਂ ਵੀ ਉਸ ਲੜਾਈ 'ਚ ਸੀਗੇ, ਹੈ ਨਾ?
ਠੀਕ ਹੈ ਸਰ। ਹਾਂ, ਬਿਲ ਬਿਲਕੁਲ ਬਿਲਕੁਲ ਹਾਂ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਕਿਆ ਮੰਗ ਕਰਦੇ ਹੋ? ਕਿਆ
ਮੇਰੇ ਚਾਚਾ ਜੀ ਤੇ ਅੱਜ ਤੱਕ ਵੀ ਚਾਚਾ ਜੀ ਨੇ ਪੂਰੀ ਲਾਈਫ ਵਿੱਚ ਨਾ ਘਰ ਪਰਿਵਾਰ 'ਚ ਨਾ ਬਾਹਰ ਕਿਸੇ ਨਾਲ ਝਗੜਾ ਕੀਤਾ। ਵਪਾਰੀ ਬੰਦੇ ਨੇ। ਹੁਣ ਮੈਂ ਵੀ ਇਹਨਾਂ ਅਸੀਂ ਇਕੱਠੇ ਵਪਾਰ ਕਰਦੇ ਹਾਂ, ਵਪਾਰ ਕਰਦੇ ਆਪਣਾ। ਇਹ ਬਾਰ-ਬਾਰ ਇੱਕ ਗੱਲ ਹੋਰ ਕਹਿੰਦਾ ਕਿ ਇਹਨਾਂ ਦੇ ਬਾਰਾਂ ਤੇਰਾਂ ਪਰਚੇ ਨੇ। ਮੈਂ ਕਹਿੰਦਾ ਇੱਕ ਪਰਚਾ ਤਾਂ ਸਾਬਿਤ ਕਰ ਦਿਓ। ਅਗਰ ਮੇਰੇ ਤੇ ਪਰਚਾ ਆਉਂਦਾ, ਮੇਰੇ ਤੇ ਪਰਚਾ ਆਉਂਦਾ, ਸਾਡੇ ਲਾਇਸੈਂਸ ਕਿਉਂ ਬਣਦੇ? ਸਾਡੇ ਘਰ ਪਰਿਵਾਰ ਦੇ ਲਾਇਸੈਂਸ ਬਣੇ ਨੇ ਹਥਿਆਰ ਦੇ, ਕਿਉਂ ਬਣੇ ਨੇ? ਰੀਜ਼ਨ ਕਿਉਂ ਹੈ ਕਿ ਸਾਡੇ ਕੋਲ ਪਰਚਾ ਹੀ ਨਹੀਂ ਹੈ ਕੋਈ।
ਤੁਸੀਂ ਹੁਣ ਕੋਈ ਕਾਨੂੰਨੀ ਕਾਰਵਾਈ ਵੀ ਕਰੋਗੇ?
ਨਹੀਂ, ਕਾਨੂੰਨੀ ਕਾਰਵਾਈ ਸਾਨੂੰ ਕਰਨੀ ਪੈਣੀ ਹੈ। ਐਸੇ ਬਲੈਕਮੇਲੀਆਂ ਨੂੰ ਦੱਸਣਾ ਪੈਣਾ, ਨਹੀਂ ਤਾਂ ਇਹ ਤਾਂ ਸਾਰੇ ਸ਼ਹਿਰ ਨੂੰ ਖਾ ਜਾਣਗੇ। ਇਹਨਾਂ ਨੇ ਸਾਰੇ ਸ਼ਹਿਰ ਦਾ ਠੇਕਾ ਲੈ ਰੱਖਿਆ, ਲੋਕਾਂ ਦੇ ਘਰ ਝਾਂਕ ਕੇ ਉਹ ਕੀ ਕਰਦਾ, ਉਹ ਕੀ ਕਰਦਾ। ਹਾਂ, ਇੱਕ ਗੱਲ ਹੋਰ ਕਹਿੰਦਾ ਸੀਗਾ ਕਿ ਸੱਜਲ ਕੀ ਬਾਹਰ ਘੁੰਮਣ ਜਾਂਦਾ, ਉਹਦਾ ਵਰਲਡ ਟੂਰ ਤੇ ਵੀ ਜਾਏਗਾ। ਛੋਟਾ ਭਰਾ ਸਾਡਾ, ਉਹ ਵਰਲਡ ਟੂਰ ਤੇ ਵੀ ਜਾਏਗਾ, ਉਹ ਆਪਣੇ ਮਾਤਾ ਪਿਤਾ ਦੇ ਪੈਸੇ ਜਾਊਗਾ। ਇੱਕ ਦੂਜੀ ਗੱਲ ਉਹ ਕਹਿੰਦਾ ਸੀ ਕਿ ਅਵਾਰਾ।
ਤੇ ਲੜਾਈ ਝਗੜਾ ਕਰਦਾ ਰਹਿੰਦਾ।
ਲੜਾਈ ਝਗੜਾ ਕਰਦਾ ਰਹਿੰਦਾ। ਉਹ ਦੱਸੋ ਕਿ ਉਹ ਸਤਾਈ ਸਾਲ ਦੀ ਏਜ 'ਚ ਉਹਦੇ ਤੇ ਕੋਈ ਨਾ ਕੋਈ ਪਰਚਾ ਨਾ ਮੁਕੱਦਮਾ। ਤੇ ਉਹ ਇੱਕ ਹੋਰ ਗੱਲ ਕਹਿੰਦਾ ਸੀਗਾ ਕਿ ਉਹਦੀ ਨਾ ਪੂਰੇ ਮੁਹੱਲੇ 'ਚ ਕਹਿੰਦਾ ਬਣਦੀ ਨਹੀਂ। ਇੱਕ ਬੰਦਾ ਸਾਬਤ ਕਰੋ ਸੱਜਲ ਬਾਰੇ ਵੀ। ਮੈਂ ਇਹ ਚੀਜ਼ ਤਾਂ ਦੱਸਦਾ ਪਿਆ, ਮੈਂ ਸਾਰੀ ਵੀਡੀਓ ਵੇਖੀ ਹੈ ਤਾਂ ਇਹ ਚੀਜ਼ਾਂ ਬੋਲਦਾ ਪਿਆ, ਕਿਉਂਕਿ ਸੱਜਲ ਮੇਰਾ ਭਰਾ ਵੀ ਹੈਗਾ ਛੋਟਾ, ਸਭ ਸਭ ਕੁਝ ਹੈਗਾ, ਸੱਚ ਸੱਚ ਹੈ। ਇਹਨਾਂ ਨੇ ਬਹੁਤ ਘਰ ਪਰਿਵਾਰ ਪਰੇਸ਼ਾਨ ਕਰ ਰੱਖਿਆ ਨੇ। ਇਹਨਾਂ ਦੀ ਬੈਕਗਰਾਉਂਡ ਚੈੱਕ ਕਰੋ ਕੀ ਚੀਜ਼ ਨੇ, ਤੁਹਾਨੂੰ ਸਭ ਕੁਝ ਸਾਹਮਣੇ ਆ ਜਾਏਗਾ ਤੁਹਾਡੇ।
ਤੇ ਇਹਨਾਂ ਨੇ ਸ- ਕਿਹਾ ਕਿ ਵੀ ਸ਼ਾਮ ਤੱਕ ਤੁਹਾਨੂੰ ਸੀਸੀਟੀਵੀ ਵੀ ਦੇ ਦਾਂਗੇ। ਕਿਆ ਅ, ਮਤਲਬ ਪੱਕੀ ਗੱਲ ਹੈ ਕਿ ਵੀ ਤੁਸੀਂ ਸੀਸੀਟੀਵੀ 'ਚ ਨਹੀਂ ਹੋਵੋਗੇ?
ਮੈਂ ਕਹਿੰਦਾ ਸੀਸੀਟੀਵੀ ਛੱਡੋ, ਇਹ ਸਾਡੇ ਅਗਰ ਫੋਨ ਦੇ ਅਗਰ ਸਾਡੇ ਫੋਨ ਬੰਦ ਵੀ ਨਹੀਂ ਸੀ, ਸਾਡੇ ਫੋਨ ਵੀ ਖੁੱਲ੍ਹੇ ਸੀਗੇ। ਸਾਡੀਆਂ ਲੋਕੇਸ਼ਨਾਂ ਚੈੱਕ ਕਰੋ, ਸਾਡੇ ਘਰ ਦੇ ਬਾਹਰੋਂ ਸੀਸੀਟੀਵੀ ਲੱਗੇ ਪਏ ਨੇ, ਸਾਡੇ ਘਰ ਦੇ ਸੀਸੀਟੀਵੀ ਚੈੱਕ ਕਰੋ ਅਸੀਂ ਕਿੱਥੇ ਸੀਗੇ, ਤੇ ਇਹਨਾਂ ਦੇ ਵੀ ਚੈੱਕ ਕਰੋ ਕਿੱਥੇ ਸੀਗੇ, ਤੇ ਇਹਨਾਂ ਦੇ ਫੋਨ ਚੈੱਕ ਕੀਤੇ ਜਾਣ ਕਿ ਲੋਕਾਂ ਨੂੰ ਕਿਵੇਂ ਉੱਚੀ ਉੱਚੀ ਬੋਲ ਗਾਲਾਂ ਕੱਢਦੇ ਨੇ।
ਹੁਣ ਜਿੱਦਾਂ ਵੀਡੀਓ 'ਚ ਇਹਨਾਂ ਨੇ ਅ, ਤੁਹਾਡਾ, ਤੁਹਾਡੇ ਚਾਚਾ ਜੀ ਦਾ ਤੇ ਆਪਣਾ ਤੁਹਾਡੇ ਬ੍ਰਦਰ ਜਿਹੜੇ ਹੈਗੇ ਨਿਖਿਲ, ਉਹਨਾਂ ਦਾ ਨਾਮ ਖਰਾਬ ਕੀਤਾ ਹੈ।
ਚਾਚਾ ਜੀ।
ਹੁਣ ਤੁਸੀਂ ਕੀ ਕਰੋਗੇ ਅੱਗੇ?
ਨਹੀਂ ਨਹੀਂ, ਨਾਮ ਨਹੀਂ ਖਰਾਬ ਕੀਤਾ, ਨਾਮ ਤਾਂ ਇਹਨਾਂ ਦਾ ਸ਼ਾਨ ਸ਼ੌਕਤ ਨਹੀਂ ਚਲਦੀ ਰਹੇਗੀ। ਵਧੀਆ ਵਪਾਰ ਕਰਦੇ ਨੇ, ਕੰਮ ਕਾਰ ਕਰਦੇ ਨੇ। ਐਕਚੁਅਲੀ ਬਲੈਕਮੇਲ ਹੈ, ਬਲੈਕਮੇਲ ਹੈ, ਇਹਨਾਂ ਦਾ ਵਪਾਰ ਬਣਾਇਆ ਹੋਇਆ ਇਹਨਾਂ ਨੇ, ਲੋਕਾਂ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ, ਕਿਉਂਕਿ ਸਾਡਾ ਬੋਲਪੁਰੀ ਸਮਾਜ ਬਹੁਤ ਹੀ ਬੇਸਿਕਲੀ ਸ਼ਰੀਫ ਤੇ ਵਪਾਰੀ ਵਪਾਰੀ ਹੈ। ਉਹਨੂੰ ਐਸੇ ਗੰਦੇ ਲੋਕ, ਹੁਣ ਮੈਂ ਕੁਝ ਅਲਫਾਜ਼ ਨਹੀਂ ਬੋਲਣਾ ਚਾਹੁੰਦਾ ਕਿ ਨਹੀਂ ਚੰਗਾ ਲੱਗਦਾ ਇੱਥੇ ਬੋਲਦੇ, ਕਿ ਸਾਨੂੰ ਇਹ ਸਾਰੀ ਸਾਰੀ ਬੋਲਪੁਰੀ ਸਮਾਜ ਤੰਗ ਕਰਦਾ ਬੰਦਾ।
ਹੁਣ ਕਾਰਵਾਈ ਕਿਆ ਕਾਰਵਾਈ ਕਿਆ ਕਰੋਗੇ ਤੁਸੀਂ?
ਇਹ ਬੋਲਪੁਰੀ ਆਪ ਖੁਦ ਹੀ ਬੋਲਪੁਰੀ ਸਮਾਜ ਦਾ ਸਾਡਾ ਹੈਗਾ, ਪਰ ਕਲੰਕ ਹੈ। ਮੈਂ ਤਾਂ ਚਾਹ ਚਾਹੁੰਦਾ ਹਾਂ ਕਿ ਪੂਰੀ ਬੋਲਪੁਰੀ ਸਮਾਜ ਉਹਨਾਂ ਨੂੰ ਬਾਇਕੋਟ ਕੀਤਾ ਜਾਵੇ, ਤੇ ਹੋਰ ਵੀ ਜਿਹੜੇ ਬੰਦਿਆਂ ਤੇ ਬਲੈਕਮੇਲ ਕੀਤਾ ਇਹਨੇ, ਜਿਹੜੇ ਜਿਹੜੇ ਬੰਦੇ ਨੂੰ ਬਲੈਕਮੇਲ ਇਹਨੇ ਕੀਤਾ, ਜਿਹਨੇ ਜਿਹਨੇ ਕੋਲ ਪੈਸੇ ਖਾਦੇ ਨੇ, ਜਿਹੜਾ ਰਾਤੀ ਪਰੇਸ਼ਾਨ ਕਰਦਾ ਲੋਕਾਂ ਨੂੰ, ਠੀਕ ਹੈ, ਉਹ ਸਾਡੇ ਕੋਲ ਆਉਣ, ਸਾਡੇ ਰਾਹੀਂ ਆਪਾਂ ਪੁਲਿਸ ਕੋਲ ਜਾ ਕੇ ਆਪੇ ਇਤਲਾਹ ਦਈਏ ਕਿ ਇਸ ਬੰਦੇ ਸਾਨੂੰ ਬਚਾ ਕੇ ਰੱਖੋ, ਇਸ ਬੰਦੇ ਸਾਡਾ ਜੀਣਾ ਦੁੱਭਰ ਕੀਤਾ ਹੋਇਆ, ਰੋਜ਼ ਕਿਸੇ ਨਾ ਕਿਸੇ ਨੂੰ ਕਲੇਸ਼ ਕਰਦਾ, ਪਰੇਸ਼ਾਨ ਕਰਦਾ, ਲੋਕਾਂ ਕੋਲ ਪੈਸੇ ਖਾਂਦਾ, ਇਹੀ ਕੰਮ ਹੈ ਇਹਨਾਂ ਦਾ। ਸਾਡਾ ਸਮਾਜ ਬਹੁਤ ਦੁਖੀ ਹੈ ਇਸ ਬੰਦੇ ਤੋਂ।
ਤੁਸੀਂ ਕੁਝ ਕਹਿਣਾ ਚਾਹੋਗੇ?
ਸਰ, ਮੈਂ ਬਸ ਬਿਲਕੁਲ ਵਧੀਆ ਕਿਹਾ ਸਰਜੂ ਜੀ ਨੇ। ਅਸੀਂ ਤਾਂ ਕੰਮਕਾਜੀ ਬੰਦੇ ਹੈਗੇ, ਇਹ ਇਹਨਾਂ ਕੋਲ ਹੀ ਟਾਈਮ ਹੈ ਇਸ ਚੀਜ਼ਾਂ ਵਾਸਤੇ। ਸਾਨੂੰ ਤਾਂ ਪਤਾ ਹੀ ਨਹੀਂ ਕੋਈ ਕੁਛ ਵੀ ਨਹੀਂ ਕਿ ਇਹ ਜਿਸ ਤਰ੍ਹਾਂ ਸਾਡਾ ਨਾਮ ਲੈ ਰਿਹਾ, ਕੁਛ ਲੈ ਰਿਹਾ ਹੈਗਾ। ਬਲੈਕਮੇਲ ਹੀ ਹੈ, ਸਾਰੇ ਰਾਜਪੁਰੇ ਨੂੰ ਪਤਾ ਹੈ। ਸਮੈਕ ਦਾ ਕੰਮ ਇਹਦਾ ਮੁੰਡਾ ਕਰਦਾ ਹੈਗਾ, ਉਹ ਖੁਦ ਵੀ ਸਮੈਕ ਲੈਂਦਾ, ਨਸ਼ੇ ਦੇ ਕੰਮ ਕਰਦੇ ਹੈਗੇ।
ਨਸ਼ੇ ਦੇ ਕੰਮ ਕਰਦੇ ਨੇ।
ਉਹ ਸਾਰੇ ਰਾਜਪੁਰ ਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ, ਸਭ ਨੂੰ ਪਤਾ ਹੈਗਾ।
ਇੱਕ ਚੀਜ਼ ਪ੍ਰਦੀਪ ਜੀ, ਮੈਂ ਤੁਹਾਨੂੰ ਉਹ ਗੱਲ ਦੱਸਣਾ ਚਾਹੁੰਦਾ ਸੀਗਾ, ਇੱਕ ਨਾ ਵੀਡੀਓ ਦੇ ਅੰਦਰ ਇੱਕ ਯਾਰ ਬਹੁਤ ਹੀ, ਜਦੋਂ ਮੈਂ ਗੱਲ ਸੁਣੀ ਤੇ ਮੇਰੀ ਖੁਦ ਦੀ ਆਤਮਾ ਬਹੁਤ ਪਰੇਸ਼ਾਨ ਹੋਈ, ਮੈਂ ਦੁਖੀ ਹੋਇਆ। ਉਹਦੇ ਅੰਦਰ ਉਹ ਕਹਿੰਦਾ ਪਿਆ, ਉਹਦਾ ਬੇਟਾ ਤੇ ਉਹ ਕੀ ਨਾਮ ਹੈ ਰਮੇਸ਼ ਜੀ ਕਹਿੰਦੇ ਪਏ ਨੇ ਅਸੀਂ ਤੇਜ਼ਾਬ ਸੁੱਟ ਦਾਂਗੇ। ਤੁਸੀਂ ਦੱਸੋ ਇੱਦਾਂ ਹੁੰਦਾ?
ਇਹ ਤਾਂ ਬਹੁਤ ਬਹੁਤ ਮਾੜੀ ਗੱਲ, ਬਹੁਤ ਮਾੜੀ।
ਮਤਲਬ ਬਲੈਕਮੇਲ ਹੀ ਹੈ ਨਾ, ਬਲੈਕਮੇਲ ਬਲੈਕਮੇਲ ਕਰਦੇ ਨੇ ਲੋਕਾਂ ਨੂੰ। ਪਰ ਤੇਜ਼ਾਬ ਸੁੱਟਣਾ ਕਿਸ ਤੇ, ਕਿਸੇ ਦੀ ਜ਼ਿੰਦਗੀ ਖਰਾਬ ਕਰਨੀ, ਉਹ ਕੁਆਰਾ ਮੁੰਡਾ ਹੈਗਾ, ਠੀਕ ਹੈ ਜੀ, ਉਹਨੇ ਵਿਆਹ ਵੂ ਕਰਾ ਵਿਆਹ ਕਰਾਉਣਾ ਉਹਨੇ, ਠੀਕ ਹੈ, ਉਹਨੇ ਜਿੱਥੇ ਮਰਜ਼ੀ ਘੁੰਮੇ, ਜੋ ਮਰਜ਼ੀ ਕਰੇ, ਇਹਦਾ ਕੀ ਜਾਂਦਾ ਜੀ? ਉਹਦੇ ਮਾਤਾ ਪਿਤਾ ਬੈਠੇ ਨੇ, ਉਹਨਾਂ ਨੇ ਪੈਸੇ ਲਾਣੇ ਨੇ।
ਇਹ ਕਿਆ ਕਾਰਨ ਹੈ ਪਰਚੇ ਦੀਆਂ ਧਮਕੀਆਂ, ਮਤਲਬ ਕਿਆ ਕਾਰਨ ਸਮਝਦੇ ਹੋ ਤੁਸੀਂ ਕਿ ਵੀ ਮਤਲਬ ਮਜ਼ਾਕ ਬਣਾਇਆ ਹੋਇਆ ਕਾਨੂੰਨ ਨੂੰ?
ਕਾਨੂੰਨ ਨੂੰ ਇਹਨੇ ਮਜ਼ਾਕ ਹੀ ਬਣਾਇਆ ਵਾ ਪ੍ਰਦੀਪ ਜੀ। ਤੁਹਾਨੂੰ ਪਤਾ ਹੀ ਹੈ ਕਿ ਅਗਰ ਇਹ ਅਗਰ ਇਹਦੀ ਇਹਦੀ ਦੁਕਾਨਦਾਰੀ ਹੈ, ਪਹਿਲੇ ਬੰਦੇ ਨੂੰ ਬਲੈਕਮੇਲ ਕਰੋ, ਫਿਰ ਉਹਦੇ ਕੋਲ ਪੈਸੇ ਲਓ, ਉਸ ਪੈਸੇ ਨਾਲ ਹੀ ਲੋਕਾਂ ਦੇ ਪਰਚੇ ਕਰਾਂਦਾ, ਇਮੋਸ਼ਨਲ ਬਲੈਕਮੇਲ ਕਰਦਾ, ਬਲੈਕਮੇਲ ਕਰਦਾ। ਇਹਦਾ ਕੰਮ ਹੈ, ਇਹ ਕਈ ਸੀ ਪ੍ਰਾਪਰਟੀ ਜਾ ਕੇ ਖੜ ਜਾਂਦਾ, ਇਹ ਪ੍ਰਾਪਰਟੀ ਮੇਰੀ ਹੈ ਜੀ।
ਹੂੰ ਆਖਿਰ ਚ ਕਿਆ ਕਹਿਣਾ ਚਾਹੋਗੇ ਰਾਜਪੁਰਾ ਜੀ?
ਹਰ ਬੰਦੇ ਦਾ ਡਿਸਪਿਊਟ ਚੱਲਦਾ ਪਿਆ ਇਹਦਾ। ਆਖਿਰ 'ਚ ਮੈਂ ਕਹਿੰਦਾ ਕਿ ਮੈਂ ਬੋਲਪੁਰ ਸਮਾਜ ਨੂੰ ਕਹਿਣਾ ਚਾਹੁੰਦਾ ਕਿ ਵੀ ਇਸ ਬੰਦੇ ਨੂੰ ਬਾਈਕਾਟ ਕੀਤਾ ਜਾਵੇ। ਦੂਜੀ ਗੱਲ, ਜਿਹੜੇ ਸਾਡੇ ਤੇ ਐਲੀਗੇਸ਼ਨ ਲੱਗੇ ਨੇ, ਉਸ ਚੀਜ਼ ਨੂੰ ਸਬੂਤ ਦਿੱਤਾ ਜਾਵੇ। ਅਗਰ ਸਬੂਤ ਨਹੀਂ ਦੇਣਾ ਕੱਲ੍ਹ ਚੌਵੀ ਘੰਟੇ ਦੇ ਅੰਦਰ ਅੰਦਰ, ਮੈਂ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਾਂਗਾ, ਪਹਿਲੇ ਪੁਲਿਸ ਪ੍ਰਸ਼ਾਸਨ ਕੋਲ ਜਾਵਾਂਗਾ, ਉਹਨਾਂ ਕੋਲ ਸਾਰਾ ਸਾਰਾ ਚਿੱਠਾ ਦਊਂਗਾ ਜੀ, ਆਹ ਲਓ ਜੀ ਜਨਾਬ, ਇਹ ਚਿੱਠਾ ਜੀ ਸਾਰਾ। ਉਸ ਤੋਂ ਬਾਅਦ ਮੈਂ ਜਾਵਾਂਗਾ ਹਾਈ ਕੋਰਟ, ਹਾਈ ਕੋਰਟ ਜਾਵਾਂਗਾ, ਮਾਨਯ ਅਦਾਲਤ ਵਿੱਚ ਵੀ ਲੋਕਲ ਜਾਵਾਂ, ਜਿੱਥੇ ਮਰਜ਼ੀ ਜਾਵਾਂ, ਉੱਥੇ ਜਾ ਕੇ ਇਹਦੀ ਮੈਂ ਸ਼ਿਕਾਇਤ ਕਰਕੇ ਆਵਾਂਗਾ ਜੀ।
ਠੀਕ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।